ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਵਿਧਾਨ ਸਭਾ ਹਲਕਾ ਖੇਮਕਰਨ ਦੇ ਵੱਖ-ਵੱਖ ਪਿੰਡਾਂ 'ਚ ਭਾਰੀ ਮੀਟਿੰਗਾਂ ਹੋਈਆਂ। ਇਸੇ ਤਰ੍ਹਾਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਦੇ ਪਿੰਡ ਬਹਿੜਵਾਲ ਵਿਖੇ ਇੱਕ ਭਰਵੀਂ ਮੀਟਿੰਗ ਦੌਰਾਨ ਵੱਡੀ ਗਿਣਤੀ ਵਿੱਚ ਅਕਾਲੀ ਦਲ ਨੂੰ ਛੱਡ ਕੇ ਵਰਕਰਾਂ ਨੇ ਵਿਧਾਇਕ ਸਰਵਣ ਸਿੰਘ ਧੁੰਨ, ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੇ ਸ਼ਮੂਲੀਅਤ ਕਰਨ ਦਾ ਐਲਾਨ ਕੀਤਾ, ਜਿਨ੍ਹਾਂ ਨੂੰ ਲਾਲਜੀਤ ਸਿੰਘ ਭੁੱਲਰ ਵੱਲੋਂ ਸਿਰੋਪੋ ਪਾ ਕੇ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਇਸੇ ਤਰ੍ਹਾਂ ਪਿੰਡ ਲਾਖਣਾ ਅੰਦਰ ਚੇਅਰਮੈਨ ਗੁਰਦੇਵ ਸਿੰਘ ਲਾਖਣਾ ਦੇ ਗ੍ਰਹਿ ਵਿਖੇ ਭਾਰੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪਿੰਡ ਲਾਖਣੇ ਤੋਂ ਜਾਂ ਹਲਕਾ ਖੇਮਕਰਨ ਤੋਂ ਪੱਟੀ ਸ਼ਹਿਰ ਕੋਈ ਦੂਰ ਨਹੀਂ, ਜਦੋਂ ਮਰਜ਼ੀ ਉਹਨਾਂ ਦੇ ਦਰ ਤੇ ਆਉਣ, ਉਹਨਾਂ ਦੇ ਦਰਵਾਜ਼ੇ ਹਮੇਸ਼ਾ ਹਲਕਾ ਖੇਮਕਰਨ ਦੇ ਨਿਵਾਸੀਆਂ ਲਈ ਖੁੱਲ੍ਹੇ ਹਨ। ਇਸੇ ਤਰ੍ਹਾਂ ਪਿੰਡ ਲਾਖਣਾ ਤੋਂ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਉਣ ਵਾਲੇ ਵਿਅਕਤੀਆਂ ਨੂੰ ਲਾਲਜੀਤ ਸਿੰਘ ਭੁੱਲਰ ਵੱਲੋਂ ਸਿਰ ਪਾਓ ਪਾ ਕੇ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਲਾਲਜੀਤ ਸਿੰਘ ਭੁੱਲਰ, ਲਾਲਜੀਤ ਸਿੰਘ ਭੁੱਲਰ, ਸਰਦਾਰ ਗੁਰਦੇਵ ਸਿੰਘ ਲਾਖਣਾ, ਸਰਦਾਰ ਗੁਰਦੇਵ ਸਿੰਘ ਲਾਖਣਾ, ਸਰਦਾਰ ਸਰਵਣ ਸਿੰਘ ਧੁੰਨ, ਸਰਦਾਰ ਸਰਵਣ ਸਿੰਘ ਧੁੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਜਨਾ ਬੋਰਡ ਤਰਨਤਾਰਨ, ਉਹਨਾਂ ਦਾ ਵੀ ਇੱਥੇ ਆਉਣ ਤੇ ਸਵਾਗਤ। ਜਿਹਨੇ ਵੀ ਟੀਮ ਆਈ ਹੈ ਸਰਦਾਰ ਭੁੱਲਰ ਸਾਹਿਬ ਦੇ ਸਾਥ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਸੋ ਮੈਂ
ਆਪਣੇ ਕੈਂਡੀਡੇਟ ਹੈ ਸਰਦਾਰ ਭੁੱਲਰ ਸਾਹਿਬ ਪੱਟੀ ਵਾਲੇ ਲਾਗੂ। ਅੱਗੇ ਆਪਣੇ ਤੋਂ ਜਿਹੜੇ ਐਮਪੀ ਬਣਦੇ ਰਹੇ ਨੇ, ਉਹ ਕੋਈ ਅਜਨਾਲੇ ਤੋਂ ਬਣ ਗਿਆ ਤੇ ਕੋਈ ਗੁਰਦਾਸ ਤੋਂ ਬਣ ਗਿਆ ਤੇ ਕੋਈ ਕਿਤੋਂ ਬਣ ਗਿਆ, ਮੁੜ ਕੇ ਇੱਥੇ ਆਪਣਾ ਮੂੰਹ ਨਹੀਂ ਵਿਖਾਇਆ। ਹੁਣ ਆਪਣਾ ਇੱਥੋਂ ਸਾਰਾ 25-20 ਮਿੰਟਾਂ ਦਾ ਰਾਹ ਵਾ ਪੱਟੀ ਦਾ। ਆਪਾਂ ਜੇ ਪੱਟੀ ਕਿਸੇ ਵੀ ਕੰਮ ਜਾਈਏ ਤਾਂ ਆਪਾਂ ਉੱਥੇ ਲਾਲਜੀਤ ਭੁੱਲਰ ਨੂੰ ਆਪਾਂ ਮਿਲ ਕੇ ਆ ਸਕਦੇ ਹਾਂ। ਇੱਕ ਆਪਣੇ ਅੱਗੇ ਉਹ ਮੰਤਰੀ ਨੇ, ਟਰਾਂਸਪੋਰਟ ਮੰਤਰੀ ਨੇ, ਰਾਹ ਬਗੈਰ ਮੰਤਰੀ ਨੇ, ਅੱਗੇ ਵੀ ਆਪਣੇ ਹਲਕੇ ਦੇ ਕੰਮ ਕਰਦੇ, ਆਪਣੇ ਸਾਰੇ ਜਿਹੜੇ ਭੈਣ ਭਰਾ ਨੇ ਕੰਮ ਕਰਾਉਣ ਜਾਂਦੇ ਨੇ, ਆਪਾਂ ਉਹਦੇ ਨਾਲ ਹੱਡੇ ਵਰਤੇ ਆ।
ਬਾਕੀ ਜਿਹੜੀ ਗੱਲ ਰਹੀ ਅਕਾਲੀ ਦਲ ਦੀ, ਅਕਾਲੀ ਦਲ ਤੇ ਹੁਣ ਹੋ ਗਿਆ ਖਤਮ ਮੁੱਕਾ ਹੀ, ਕਿਉਂਕਿ ਇਹਨਾਂ ਨੇ ਆਪਣੇ ਨਾਲ ਸਿੱਖ ਕੌਮ ਦੇ ਨਾਲ, ਇਹਨਾਂ ਨੇ ਧਰਮ ਦੇ ਨਾਂ ਤੇ ਪਾਰਟੀ ਬਣਾ ਕੇ ਵੀ ਧਰਮ ਦੇ ਨਾਂ ਤੇ ਵੋਟਾਂ ਲੈ ਲੈ ਕੇ ਆਪ ਨੂੰ ਗੁੰਮਰਾਹ ਕਰ ਕਰਕੇ ਤੇ ਇਹਨਾਂ ਨੇ ਆਪਣਾ ਕੌਮ ਦਾ ਨੁਕਸਾਨ ਬਹੁਤ ਕੀਤਾ ਵਾ। ਤੇ ਦੂਜੀ ਗੱਲ ਡਾਕਟਰ ਨੇ ਬੋਲ ਹੀ ਦਿੱਤੀ ਆ ਡਾਕਟਰ ਨੇ ਵੀ ਆਪਣੇ ਕੈਂਡੀਡੇਟ ਦਾ ਵਿਰਸਾ ਸਿੰਘ ਵਲਟੋਹਾ, ਇਹਨੂੰ ਹੰਕਾਰ ਹੀ ਜ਼ਿਆਦਾ ਹੋ ਗਿਆ ਸੀ। ਇਹ ਹਰ ਇੱਕ ਨੂੰ ਬੰਦਾ ਸਮਝਦਾ ਨਹੀਂ, ਇਹ ਕੀੜੀਆਂ ਸਮਝਦਾ ਸੀ। ਹੁਣ ਦੇਖ ਲਓ ਉਹਦਾ ਹਾਲ। ਮੈਨੂੰ ਮੇਰਾ ਵੀ ਅੱਜ 20-25 ਦਿਨ ਹੋ ਗਏ ਨੂੰ ਟਿਕਟ ਮਿਲੀ ਨੂੰ, ਅੱਜ ਉਹਨੇ ਆਪਣਾ ਭਵਨ ਦਾ ਬੂਹਾ ਨਹੀਂ ਖੋਲ੍ਹ ਕੇ ਵੇਖਿਆ, ਕੋਈ ਉਹਦੇ ਵੱਲ ਤੁਰਨ ਨੂੰ ਤਿਆਰ ਨਹੀਂ ਹੈਗਾ। ਤੇ ਆਪਣੇ ਕੈਂਡੀਡੇਟ ਆਪਣੇ ਸਰਦਾਰ ਗੁਰਲਾਲ ਸਿੰਘ ਜੀ ਭੁੱਲਰ ਸਾਹਿਬ ਆ ਗਏ ਨੇ, ਤੇ ਆਪਾਂ ਵੱਧ ਚੜ੍ਹ ਕੇ ਵੋਟਾਂ ਪਾਈਏ ਤੇ ਆਪਾਂ ਹੁਣ ਨਾਅਰੇ ਲਾਈਏ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਜੀ ਮਾਨ
ਜਿੰਦਾਬਾਦ! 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 ਇੱਥੇ ਲੈ ਆਓ।
ਮੇਰੇ ਛੋਟੇ ਭਰਾ, ਚਾਚੇ, ਤਾਏ, ਬਾਪੂ, ਸਾਰੇ ਵੱਡੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਪਹਿਲਾਂ ਤਾਂ ਮੈਂ ਮਾਫੀ ਮੰਗਦਾ ਵਾਂ ਕਿ ਟਾਈਮ ਸੀਗਾ ਆਪਾਂ ਸਾਰਿਆਂ ਨੂੰ 4 ਵਜੇ ਦਾ ਦਿੱਤਾ, ਫਿਰ ਐਮਐਲਏ ਸਾਹਿਬ ਨੇ ਟਾਈਮ ਦਿੱਤਾ 5 ਵਜੇ ਦਾ, ਔਰ 5 ਵਜੇ ਤੋਂ ਫਿਰ ਮੰਤਰੀ ਸਾਹਿਬ ਦੇ 15 ਪ੍ਰੋਗਰਾਮ ਸੀ, ਉਹ 5-5, 10-10 ਮਿੰਟ ਲੇਟ ਹੁੰਦੇ, ਆਪਾਂ 2-2.5 ਘੰਟੇ ਲੇਟ ਹੋ ਗਏ। ਪਰ ਇਹ ਤੁਹਾਡਾ ਆਮ ਆਦਮੀ ਪ੍ਰਤੀ ਪਿਆਰ ਹੈ ਕਿ ਪਿਛਲੇ 2.5-3 ਘੰਟਿਆਂ ਤੋਂ ਤੁਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਇੰਤਜ਼ਾਰ ਕਰ ਰਹੇ ਹੋ। ਸੋ ਮੈਂ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਲੰਮੇ ਸਮੇਂ ਤੋਂ ਵੇਟ ਕੀਤੀ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਬੈਠ ਜਾਓ।
ਬੈਠ ਜਾਓ।
ਜਿਹੜੇ ਸਾਥੀ ਬਾਹਰ ਬੈਠੇ ਉਹ ਵੀ ਚੇਅਰ ਤੇ ਬੈਠ ਜਾਓ, ਕਿਉਂਕਿ ਆਪਾਂ ਟਾਈਮ ਆਪਣੇ ਕੋਲ ਸ਼ਾਰਟ ਹੈ। ਭੁੱਲਰ ਸਾਹਿਬ ਕੋਲੇ 5 ਮਿੰਟ ਲਾਉਣੇ, ਉਹਨਾਂ ਨੇ ਅੱਗੇ ਨਿਕਲ ਜਾਣਾ ਹੈ। ਸੋ ਭਰਾਵੋ, ਜਿੱਦਾਂ ਤੁਹਾਨੂੰ ਪਹਿਲਾਂ ਬੁਲਾਰਿਆਂ ਨੇ ਦੱਸਿਆ ਹੈ ਕਿ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਆ, ਉਹ ਰਾਜਨੀਤੀ ਕਰਦੀ ਹੈ ਵਿਕਾਸ ਦੀ, ਸਕੂਲਾਂ ਦੀ, ਕਾਲਜਾਂ ਦੀ, ਹਸਪਤਾਲਾਂ ਦੀ, ਬਿਜਲੀ ਫ੍ਰੀ ਕਰਨ ਦੀ ਔਰ ਸਾਡੇ ਬੱਚਿਆਂ ਦਾ ਭਵਿੱਖ ਬਣਾਉਣ ਦੀ, ਕਰਪਸ਼ਨ ਫ੍ਰੀ ਕਰਨ ਦੀ।
ਜੀ, ਬੈਠ ਜਾਓ ਮੇਰਾ ਵੀਰ।
ਅਸੀਂ ਧਰਮ ਦੀ ਰਾਜਨੀਤੀ ਜਾਂ ਲੋਕਾਂ ਨੂੰ ਧਰਮ ਦੇ ਨਾਂ ਤੇ ਮੂਰਖ ਨਹੀਂ ਬਣਾਉਂਦੇ, ਲੋਲੀਪੌਪ ਨਹੀਂ ਦਿਖਾਉਂਦੇ। ਪਿਛਲੇ ਬਾਦਲਾਂ ਨੇ ਵੀ ਪਿਛਲੇ 30-35 ਸਾਲ ਰਾਜ ਕੀਤਾ ਵਾ ਧਰਮ ਦੇ ਮਖੌਟੇ ਦੇ ਵਿੱਚ ਕਿ ਅਸੀਂ ਬੜੇ ਧਰਮੀ ਆ। ਪਰ ਅਸੀਂ ਇਹ ਗੱਲ ਕਹਿੰਦੇ ਆ, ਸਾਡੀ ਪਾਰਟੀ ਕਹਿੰਦੀ ਹੈ, ਜੇ ਅਸੀਂ ਕੰਮ ਕੀਤੇ ਆ ਤੇ ਵੋਟ ਪਾ ਦਿਓ, ਜੇਕਰ ਅਸੀਂ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਇਓ। ਭੁੱਲਰ ਸਾਹਿਬ, ਮੇਰੇ ਪਿੰਡ ਦੇ ਵਿੱਚ ਸੇਵਕ ਇੱਥੇ ਹੈਗਾ, ਸੇਵਕ ਆਪਣਾ ਮੁੰਡਾ ਜਿਹੜਾ ਨਰੇਗਾ ਵਾਲਾ।
ਮੈਂਬਰ, ਸੇਵਕ ਮੈਂਬਰ ਜੀ ਸਾਹਮਣੇ ਆ।
ਹੁਣ ਤੱਕ ਤੁਸੀਂ ਜਾਣਦੇ ਹੋ ਸਾਰੀ ਰਾਜਨੀਤੀ ਕਿ ਜਿਹੜਾ ਸਰਪੰਚ ਹੁੰਦਾ, ਉਹਦੇ ਰਿਸ਼ਤੇਦਾਰਾਂ ਦੇ ਖਾਤਿਆਂ 'ਚ ਹੀ ਪੈਸੇ ਆਉਂਦੇ ਆ। ਔਰ ਮੇਰੇ ਪਿੰਡ ਦਾ ਨਰੇਗਾ ਦਾ ਮੁੰਡਾ ਇੰਚਾਰਜ, ਇਹਨੂੰ ਪੁੱਛ ਲਓ, ਮੇਰੇ ਪਿੰਡ ਦੇ ਵਿੱਚ 45 ਲੱਖ ਰੁਪਇਆ ਨਰੇਗਾ ਦੇ ਵਿੱਚ ਆਇਆ, ਜੋ ਸਾਰੇ ਇਹਨਾਂ ਭਰਾਵਾਂ ਦੇ ਖਾਤੇ ਦੇ ਵਿੱਚ ਆਇਆ। ਕੋਈ ਇਹ ਕਹਿ ਦੇਵੇ ਕਿ ਪਿੰਡ ਦੇ ਮੋਹਤਬਾਰ ਨੇ ਇੱਕ ਨਿੱਕਾ ਪੈਸਾ ਵੀ ਖਾਤੇ ਵਿੱਚ ਪਾਇਆ ਹੋਵੇ। 45 ਲੱਖ ਰੁਪਇਆ ਮੇਰੇ ਜਿਹੜੇ ਐਸਸੀ ਭਰਾ ਨੇ ਉਹਨਾਂ ਦੇ ਘਰਾਂ ਵਿੱਚ ਆਇਆ, ਉਹਨਾਂ ਨੇ ਮਿਹਨਤ ਕੀਤੀ ਆ, ਉਹਨਾਂ ਨੂੰ ਕੋਈ ਅਹਿਸਾਨ ਨਹੀਂ ਕੀਤਾ। ਪਰ ਇਹ ਸਰਦਾਰ ਭਗਵੰਤ ਸਿੰਘ ਮਾਨ ਔਰ ਤੁਹਾਡਾ ਪੰਚਾਇਤ ਮਹਿਕਮਾ ਜਿਹੜਾ ਉਹਦੇ ਕਾਰਨ ਹੀ ਹੋਇਆ ਹੈ। ਅਸੀਂ ਇੱਕ ਇੱਥੇ ਪਿੰਡ ਵਿੱਚ ਸੱਥ ਬਣਾਈ ਹੈ 12-13 ਲੱਖ ਰੁਪਏ ਲਗਾ ਕੇ। ਇੱਕ ਸਾਡੀ ਸਰਕਾਰ ਨੇ ਸਾਨੂੰ 18 ਫੁੱਟ ਦਾ ਰੋਡ ਦਿੱਤਾ ਹੈ ਬਣਾ ਕੇ। ਅਸੀਂ ਪਿੰਡ ਦੇ ਵਿੱਚ ਲਗਭਗ ਇੱਕ ਦੋ ਗਲੀਆਂ ਨੂੰ ਛੱਡ ਕੇ ਸਾਰਾ ਪਿੰਡ ਪੱਕਾ ਕਰ ਲਿਆ ਹੈ। ਮੈਨੂੰ ਲੱਗਦਾ ਅਸੀਂ 50-60 ਲੱਖ ਰੁਪਇਆ 2 ਸਾਲਾਂ ਵਿੱਚ ਲਗਾ ਲਏ, ਜਿੰਨਾ ਕੁ ਦੂਜੀਆਂ ਸਰਕਾਰਾਂ 10 ਸਾਲਾਂ ਵਿੱਚ ਲਾਉਂਦੀਆਂ ਨੇ। ਔਰ ਮੇਰੇ ਭਰਾ, ਔਰ ਦੂਜੀ ਗੱਲ ਕਿ ਜਿਹੜਾ ਐਸਸੀ ਭਾਈਚਾਰਾ ਇੱਥੋਂ ਸਾਡੇ ਕ੍ਰਿਸਚਨ ਬਰਾਦਰੀ, ਉਹਨਾਂ ਸਾਰੀ ਨੇ ਸਾਨੂੰ ਸਮਰਥਨ ਦਿੱਤਾ। ਉਹ ਥੋੜਾ ਕਿਸੇ ਬੰਦਗੀ ਦੀ ਗੱਲ ਲੇਟ ਸੀ, ਉਹਨਾਂ ਨੇ ਨਾਲ ਸਪੈਸ਼ਲ ਫੋਨ ਕਰਕੇ ਕਿਹਾ ਕਿ ਓਪਨਲੀ ਸਾਡਾ ਇੱਥੇ ਨਾਮ ਬੋਲਿਆ ਜਾਵੇ ਕਿ ਅਸੀਂ ਸਾਰਾ ਕ੍ਰਿਸਚਨ ਭਾਈਚਾਰਾ ਪਿੰਡ ਲਾਖਣਾ ਦਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਹਾਂ, ਕਿਉਂਕਿ ਇਹ ਧਰਮ ਦੀ ਰਾਜਨੀਤੀ ਨਹੀਂ, ਇਹ ਸੱਚ ਨਾਲ ਖੜਦੇ ਨੇ, ਇਹ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ, ਇਹ ਸਾਡਾ ਫ੍ਰੀ ਇਲਾਜ ਕਰ ਰਹੇ ਨੇ ਜਾਂ ਕਰਪਸ਼ਨ ਫ੍ਰੀ ਜਿਹੜਾ ਪੰਜਾਬ ਇਹਨੂੰ ਕਰ ਰਹੇ, ਪੰਜਾਬ ਨੂੰ ਫਿਰ ਸੋਨੇ ਦੀ ਚਿੜੀ ਬਣਾਉਣ ਦੇ ਲੱਗੇ। ਸੋ ਇਹ ਸਾਰੇ ਸਾਥੀ ਪਾਰਟੀਆਂ ਦੀਆਂ ਪਾਲਿਸੀਆਂ ਤੋਂ ਸਹਿਮਤ ਹੋ ਕੇ ਔਰ ਜਿਹੜੀਆਂ ਪਹਿਲੀਆਂ ਬਾਦਲ ਵਾਲੀ ਰਾਜਨੀਤੀ ਹੁੰਦੀ ਧਰਮ ਵਾਲੀ ਕਿ ਪੰਥ ਨੂੰ ਖਤਰਾ ਹੋ ਗਿਆ, ਇਹਨਾਂ ਵਿਚਾਰਿਆਂ ਨੂੰ ਬੜਾ ਲੰਮਾ ਟਾਈਮ ਪੰਥ ਦੇ ਖਤਰੇ ਤੋਂ ਇਹਨਾਂ ਨੂੰ ਲੁੱਟਿਆ ਘਸੁੱਟਿਆ ਗਿਆ ਹੈ। ਹੁਣ ਇਹਨਾਂ ਨੂੰ ਪਤਾ ਲੱਗਿਆ ਕਿ ਰਾਜਨੀਤੀ ਦੇ ਮਾਇਨੇ ਕੀ ਨੇ। ਰਾਜਨੀਤੀ ਸਾਡੇ ਬੱਚਿਆਂ ਦਾ ਭਵਿੱਖ ਹੈ। ਅਸੀਂ ਪਿਛਲੇ ਨਸ਼ਾ ਵੇਖੋ, ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਬੁਲਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ 24,000 ਜਿਹੜਾ ਨਸ਼ਾ ਵੇਚਣ ਵਾਲਾ ਡਰੱਗ ਡੀਲਰ ਸੀ, ਉਹਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਔਰ ਹੁਣ ਵੀ ਤੁਸੀਂ ਦੇਖੋ, ਡੇਲੀ 5-5, 10-10 ਬੰਦਿਆਂ ਨੂੰ ਚੁੱਕ ਕੇ ਸਰਕਾਰ ਜੇਲ੍ਹਾਂ ਵਿੱਚ ਸਿੱਟ ਰਹੀ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਸੀ, ਵਿਦੇਸ਼ ਨਹੀਂ ਭੇਜਣਾ, ਉਹਨਾਂ ਨੂੰ ਇੱਥੇ ਨੌਕਰੀਆਂ ਦੇਣੀਆਂ ਨੇ। 43,000 ਸਰਕਾਰੀ ਨੌਕਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀ ਹੈ। ਕੋਈ ਬਾਂਹ ਖੜੀ ਕਰਕੇ ਇਹ ਨਹੀਂ ਕਹਿੰਦਾ ਇੱਕ ਨਵਾਂ ਪੈਸਾ ਲਿਆ ਹੋਵੇ ਕਿਸੇ ਕੋਲੋਂ। ਸੋ ਇਹ ਇਮਾਨਦਾਰ ਸਰਕਾਰ ਹੈ ਭਰਾਵੋ। ਤੁਸੀਂ 1 ਜਨਵਰੀ ਨੂੰ, ਸੌਰੀ, 1 ਜੂਨ ਨੂੰ ਵੋਟ ਪਾਉਣ ਜਾਣਾ ਹੈ। ਸੋ ਸਾਰੇ ਭਰਾਵਾਂ ਨੇ ਵੋਟ ਪਾਉਣ ਤੋਂ ਪਹਿਲਾਂ ਇਹ ਧਿਆਨ ਜ਼ਰੂਰ ਰੱਖਣਾ ਕਿ ਵੋਟ ਪਾਉਣ ਦਾ ਮਤਲਬ ਕੀ ਹੈ। ਵੋਟ ਪਾਉਣੀ ਮਤਦਾਨ ਕਰਨਾ ਹੈ, ਔਰ ਮਤਦਾਨ ਕਰਨ ਦਾ ਮਤਲਬ ਇਹ ਨਹੀਂ ਕਿ ਜਿੱਦਾਂ ਅਸੀਂ ਬਾਦਲਾਂ ਤੋਂ ਸੁਣੀ ਜਾਂਦੇ ਕਿ ਪੰਥ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ। ਪੰਥ ਨੂੰ ਕੋਈ ਖਤਰਾ ਨਹੀਂ ਭਰਾਵਾ, ਪੰਥ ਚੜ੍ਹਦੀ ਕਲਾ ਦੇ ਵਿੱਚ ਹੈ। ਸੋ ਕਦੇ ਕਿਸੇ ਭਰਾ ਨੂੰ ਕਿਸੇ ਨੇ ਕਿਤੇ ਪਾਠ ਕਰਨ ਤੋਂ ਰੋਕਿਆ ਹੋਵੇ, ਕਦੇ ਕਿਸੇ ਨੂੰ ਗੁਰਦੁਆਰੇ ਜਾਣ ਤੋਂ ਰੋਕਿਆ ਹੋਵੇ, ਕਿਉਂਕਿ ਧਰਮ ਜਾਂ ਪੰਥ ਬੜਾ ਉੱਚਾ ਹੈ, ਰਾਜਨੀਤੀ ਬੜੀ ਨੀਵੀਂ ਹੈ। ਔਰ ਮੈਂ ਤੇ ਸੋਚਦਾ ਜਿਹੜੇ ਲੋਕ ਰਾਜਨੀਤੀ ਵਿੱਚ ਪੰਥ ਦੀ ਵਰਤੋਂ ਕਰਦੇ ਆ, ਉਹ ਪੰਥ ਦੀ ਤੋਹੀਨ ਕਰਦੇ ਨੇ। ਸਾਡਾ ਪੰਥ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਦਾ ਥਾਪਿਆ ਹੈ, ਉਹਨੂੰ ਕੋਈ ਖਤਰਾ ਨਹੀਂ। ਖਤਰਾ ਹੈ ਤੇ ਇਹਨਾਂ ਦੇ ਚੌਧਰਾਂ ਨੂੰ ਖਤਰਾ ਹੈ, ਇਹਨਾਂ ਦੀਆਂ ਵੋਟਾਂ ਨੂੰ ਖਤਰਾ ਹੈ। ਸੋ ਇਹਨਾਂ ਜਿਹੜੇ ਲੋਕ ਧਰਮ ਦੀ ਰਾਜਨੀਤੀ ਕਰਦੇ ਆ, ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਅਸੀਂ ਆਪਣੇ ਵਧੀਆ ਸਕੂਲਾਂ ਦੀ ਰਾਜਨੀਤੀ ਕਰਾਂਗੇ, ਹਸਪਤਾਲਾਂ ਦੀ ਰਾਜਨੀਤੀ ਕਰਾਂਗੇ, ਅਸੀਂ ਬੱਚਿਆਂ ਨੂੰ ਨੌਕਰੀਆਂ ਦਵਾਵਾਂਗੇ। ਅਸੀਂ ਵਿਦੇਸ਼ਾਂ ਵਿੱਚ ਬੱਚੇ ਸਾਡੇ ਜਾ ਕੇ ਉੱਥੇ ਲੇਬਰ ਕਰਨ ਅਸੀਂ ਨਹੀਂ ਕਰਨ ਦਿਆਂਗੇ, ਅਸੀਂ ਇੱਥੇ ਇਹਨਾਂ ਨੂੰ ਵਧੀਆ ਜੋਬ ਦਵਾਵਾਂਗੇ। ਸੋ ਜਿੰਨੇ ਵੀ ਭਰਾ ਬੜੇ ਲੰਮੇ ਸਮੇਂ ਤੋਂ ਆ ਕੇ ਇੱਥੇ ਬੈਠੇ ਹੋ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਮੰਤਰੀ ਸਾਹਿਬ ਦੇ ਰੁਝੇਵੇਂ ਜ਼ਿਆਦਾ ਨੇ, ਬਹੁਤ ਲੰਮੇ ਜਿਹੜੇ ਇਹਨਾਂ ਦੇ ਪ੍ਰੋਗਰਾਮ ਸੀ, ਅਜੇ ਵੀ ਰਾਜੋਕੇ, ਬਾਸਰਕੇ ਹੋਰ ਵੀ ਪ੍ਰੋਗਰਾਮ ਨੇ, ਰਾਤ ਤੱਕ ਇਹਨਾਂ ਪ੍ਰੋਗਰਾਮ ਕਰਨਾ ਹੈ। ਔਰ ਮੈਂ ਤੁਹਾਡੇ ਸਾਥੀਆਂ ਦਾ, ਤੁਸੀਂ ਬੜਾ ਹੌਸਲਾ ਦਿਖਾਇਆ ਹੈ, ਕਿਉਂਕਿ 4 ਵਜੇ ਦੇ ਬੈਠੇ ਹੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਮੇਂ ਦੀ ਘਾਟ ਹੋਣ ਕਰਕੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਬਹਿੜਵਾਲ ਔਰ ਜਿਹੜੇ ਹੋਰ ਮੇਰੇ ਅਹੁਦੇਦਾਰ ਸਾਹਿਬਾਨ ਪਹੁੰਚੇ ਸਨ, ਮੈਂ ਉਹਨਾਂ ਤੋਂ ਮਾਫੀ ਮੰਗਦਾ ਵਾਂ ਔਰ ਮੈਂ ਬੇਨਤੀ ਕਰਦਾ ਵਾਂ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਲਾਲਜੀਤ ਸਿੰਘ ਭੁੱਲਰ। ਭਰਾਵੋ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਵਾਂ, ਵਿਰੋਧੀ ਤਾਂ ਬੜਾ ਕੁਝ ਕਹਿੰਦੇ ਨੇ। ਪਿਛਲੀ ਵਾਰੀ ਸਾਡੇ ਉੱਤੇ ਇੱਕ ਕਰੋਨਾ ਕਾਲ ਦੇ ਦੌਰਾਨ ਕਰੋਪੀ ਆਈ ਸੀ, ਤਾਂ ਤੁਸੀਂ ਸਾਰੇ ਭਰਾਵਾਂ ਨੇ ਵੇਖਿਆ ਕਿ ਆਪਣੀ ਜੋ ਕਿਰਤ ਕਮਾਈ, ਆੜ੍ਹਤ ਦੇ ਪੈਸੇ, ਆਪਣੀ ਪਿਤਾ ਪੁਰਖੀ ਜਾਇਦਾਦ ਵਿੱਚੋਂ ਇਹਨਾਂ ਨੇ, ਉਦੋਂ ਤਾਂ ਸਰਕਾਰ ਵੀ ਨਹੀਂ ਸੀ ਬਣੀ, ਨਾ ਇਹਨਾਂ ਨੂੰ ਟਿਕਟ ਮਿਲੀ ਸੀ, ਇਹਨਾਂ ਨੇ ਆਪਣੀ ਕਿਰਤ ਦੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੋਕਾਂ ਦੇ ਘਰੇ ਘਰੇ ਆਟਾ ਪਹੁੰਚਾਇਆ, ਜਦੋਂ ਰੋਟੀ ਤੋਂ ਮੁਹਤਾਜ ਬੈਠੇ ਸੀ ਲੋਕ। ਜੇਕਰ ਸਾਡੀ ਸਰਕਾਰ ਦੇ ਵਿੱਚ ਇੱਕ ਫਿਰ ਆਫਤ ਆਈ, ਪਾਣੀ ਆ ਗਿਆ ਤੇ ਇਹਨਾਂ ਦਾ ਠਾੜ ਏਰੀਆ ਡੁੱਬਿਆ। ਮੈਂ ਕੱਲ੍ਹ ਵੇਖਣ ਡਿਆ, ਇੱਕ ਅਕਾਲੀ ਵੀਰ ਪੋਸਟ ਪਾਉਂਦੇ, ਕਹਿੰਦੇ ਨੇ ਬੜੇ ਪਖੰਡ ਕੀਤੇ, ਬੋਰੀ ਚੁੱਕ ਕੇ ਜੇ ਉਹ। ਭਰਾਵੋ, ਉਹਨਾਂ ਦਾ ਲਾਈਵ ਕੱਢ ਵੇਖਿਓ, ਮੇਰਾ ਭਰਾ 60 ਦਿਨ, 60 ਦਿਨ ਭਰਾਵਾ ਦੇ ਉਹਦੇ ਨਾਲ ਦਰਿਆ ਦੇ ਵਿੱਚ ਕਿਸ਼ਤੀ ਲੈ ਕੇ, ਨਾਲ ਐਸਐਸਪੀ ਨੂੰ ਲੈ ਕੇ, ਸਾਰੇ ਅਫਸਰਾਂ ਨੂੰ ਲੈ ਕੇ, ਫੀਡ ਦੀਆਂ ਗੱਡੀਆਂ ਲੈ ਕੇ, ਉਹਨਾਂ ਦੇ ਪਸ਼ੂਆਂ ਦਾ ਚਾਰਾ ਲੈ ਕੇ 60 ਦਿਨ ਤੱਕ ਬੈਠਾ ਰਿਹਾ ਹੈ। ਸੋ ਮੈਨੂੰ ਲੱਗਦਾ ਹੈ ਕਿ ਜੇਕਰ ਵਿਰੋਧੀਆਂ ਨੂੰ ਵੀ ਜੇ ਕੋਈ ਏਦਾਂ ਦਾ ਲੀਡਰ ਕੰਮ ਕਰਦਾ ਨਾ, ਉਹਨਾਂ ਨੂੰ ਸ਼ਰੇਆਮ ਸਾਹਮਣੇ ਆ ਕੇ ਸਿਫਤ ਕਰਨੀ ਚਾਹੀਦੀ ਹੈ। ਇਹ ਰਾਜਨੀਤੀ ਤਾਂ ਕਰਨੀ ਹੈ ਤੇ ਏਦਾਂ ਨਹੀਂ ਕੋਈ ਕਰੇ। ਸੋ ਮੈਂ ਆਪਣੇ ਹਰਮਨ ਪਿਆਰੇ ਨੇਤਾ ਤੁਹਾਡੇ, ਇੱਕ ਸਾਡੇ ਲੋਕਲ ਲੀਡਰ ਨੇ, ਪਹਿਲਾਂ ਜਿਹੜਾ ਐਮਪੀ ਆਉਂਦਾ ਬਿਆਸ ਤੋਂ ਪਰਾਂ ਪਰਾਂ ਹੀ ਰਹਿ ਜਾਂਦਾ ਹੈ। ਉਹ ਸਾਨੂੰ ਵੋਟਾਂ ਵੇਲੇ ਮਾੜਾ ਮੋਟਾ ਆਉਂਦੇ ਵੀ ਪਹਿਲੀ ਗੱਲ ਤਾਂ ਅਸੀਂ ਪਿਛਲੀ ਵਾਰੀ ਡਿੰਪੇ ਨੂੰ ਦੇਖਿਆ ਨਹੀਂ ਕੋਈ ਪ੍ਰੋਗਰਾਮ ਕੀਤਾ ਹੋਵੇ। ਭੁੱਲਰ ਸਾਹਿਬ ਨੇ 15 ਪ੍ਰੋਗਰਾਮ ਅੱਜ ਕੀਤੇ ਨੇ, ਪੰਜ ਸੱਤ ਵਿੱਚ ਜਿਹੜੇ ਉਦਾਂ ਵੀ ਹੋ ਗਏ 20, ਇੱਕ ਦਿਨ ਅੱਗੇ ਕਰਕੇ ਗਏ, ਇੱਕ ਦੋ ਗੇੜਾ ਹੋਰ ਲੱਗ ਜਾਣਾ ਸਾਰੇ ਹਲਕੇ ਦੇ ਪਿੰਡ ਪਿੰਡ ਪਹੁੰਚੇ ਨੇ। ਸੋ ਇਹ ਜਿਹੜੇ ਹੁਣ ਆਏ, ਅੱਗੇ ਵੀ ਆਉਣਗੇ। ਆਹ ਜਿਹੜੇ ਆਪਾਂ ਪਿਛਲੇ ਤੁਰ ਲੈਂਦੇ ਦੂਜੇ, ਇਹ ਮੁੜ ਕੇ ਲੱਭਦੇ ਨਹੀਂ 5 ਸਾਲ ਆਪਾਂ ਨੂੰ। ਸੋ ਭਰਾਵੋ, ਮੈਂ ਜਿੱਦਾਂ ਹੁਣੇ ਪਹਿਲਾਂ ਬੁਲਾਰੇ ਨੇ ਕਿਹਾ ਸੀ ਕਿ ਭੁੱਲਰ ਸਾਹਿਬ ਦੇ ਜਿੰਨੇ ਵੀ ਕੰਮ ਆ, ਅਸੀਂ ਤੁਹਾਨੂੰ ਇੱਥੋਂ ਕਰਾ ਕੇ ਦੇ ਦਾਂਗੇ। ਅਸੀਂ ਤੁਹਾਨੂੰ ਪਰਚੀ, ਪਹਿਲੀ ਗੱਲ ਤਾਂ 30 ਮਿੰਟਾਂ ਪਰਚੀਆਂ ਹੀ ਪਰਚੀ ਚਲੇ ਜਾਈਦਾ ਹੈ, ਪਰ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਪਵੇਗੀ। ਅਸੀਂ ਇੱਥੋਂ ਫੋਨ ਤੇ ਹੀ ਭੁੱਲਰ ਸਾਹਿਬ ਨੂੰ ਜਿਹੜਾ ਕੰਮ ਕਹਿ ਦਈਏ, ਸਾਡਾ ਅਗਲੇ ਦਿਨ ਹੋ ਜਾਂਦਾ ਹੈ। ਸੋ ਅਸੀਂ ਅੱਧਾ ਘੰਟਾ ਵੀ ਕਿਉਂ ਖਰਾਬ ਕਰੀਏ, ਕਿਉਂਕਿ ਸਾਡੇ ਬਹੁਤ ਸਾਥੀ ਨੇ ਰਾਤ 12-12, 1-1 ਵਜੇ ਤੱਕ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ। ਮੈਂ ਦੇਖਿਆ ਉੱਥੇ ਰੋਟੀ ਖਾਂਦਿਆਂ ਖਾਂਦਿਆਂ ਵੀ ਲੋਕਾਂ ਦੇ ਫੋਨ ਕਰੀ ਜਾਂਦੇ, ਕੰਮ ਕਰੀ ਜਾਂਦੇ ਨੇ। ਜੇਕਰ ਆਪਾਂ ਇਹਨਾਂ ਨੂੰ ਐਮਪੀ ਬਣਾਉਣੇ ਆ ਔਰ ਇੰਡੀਆ ਗੱਠਜੋੜ ਦੀ ਸਰਕਾਰ ਬਣ ਰਹੀ ਆ ਔਰ ਪ੍ਰਮਾਤਮਾ ਕਰੇ, ਮੈਨੂੰ ਪਤਾ ਭਰਾ ਦਾ ਲੱਕ ਬੜਾ ਤੇਜ਼ ਹੈ, ਇਹਨੇ ਮਿਨਿਸਟਰ ਵੀ ਬਣਨਾ ਸੈਂਟਰ ਦੇ ਵਿੱਚ। ਤੇ ਜੇ ਭਰਾ ਮਿਨਿਸਟਰ ਬਣ ਗਿਆ ਨਾ ਸੈਂਟਰ ਦੇ ਵਿੱਚ, ਫਿਰ ਪੈਸੇ ਦਾ ਹਿਸਾਬ ਕਿਤਾਬ ਵੀ ਉੱਥੇ ਨਹੀਂ ਹੁੰਦਾ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ!
ਜਿੰਨੇ ਪੈਸੇ ਕਹੋਗੇ ਲਾਲਜੀਤ ਸਿੰਘ ਭੁੱਲਰ।
ਸਤਿਕਾਰਯੋਗ ਚੇਅਰਮੈਨ ਪੰਜਾਬ ਸਰਦਾਰ ਗੁਰਦੇਵ ਸਿੰਘ ਲਾਖਣਾ ਦੇ ਗ੍ਰਹਿ ਵਿਖੇ ਮੇਰੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਜਸਵਿੰਦਰ ਸਿੰਘ ਜੱਸ ਚੂਮ ਜੀ, ਹੀਰਾ ਸਿੰਘ ਭੁੱਲਰ ਪੀਏ ਸਾਹਿਬ ਤੇ ਹੋਰ ਵੀ ਦਰਜਾ ਬਦਰਜਾ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਲੀਡਰ ਸਾਹਿਬਾਨ। ਮੈਂ ਜੇ ਨਾਂ ਲੈਣ ਲੱਗਾ ਤੇ ਮੈਨੂੰ ਲੱਗਦਾ ਵੀ 2 ਘੰਟੇ, ਕਿਉਂਕਿ ਸਾਰੇ ਲੀਡਰ ਬੈਠੇ ਆ ਸਾਡੇ, ਤੇ ਜੇ ਕੋਈ ਨਾਂ ਰਹਿ ਗਿਆ ਤੇ ਤੁਸਾਂ ਗੁੱਸਾ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੱਲ ਕੇ ਆਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਇਲੈਕਸ਼ਨ ਦਾ ਦੌਰ ਹੈ ਤੇ ਲਾਖਣਾ ਸਾਹਿਬ ਨੇ ਵੀ ਮੇਰੇ ਲਈ ਵੋਟ ਦੀ ਅਪੀਲ ਕੀਤੀ ਹੈ ਤੁਹਾਨੂੰ। ਤੇ ਭਰਾਵੋ, 1 ਤਰੀਕ ਨੂੰ ਇਲੈਕਸ਼ਨ ਹੈ, 1 ਜੂਨ ਨੂੰ। ਦਿਨ ਰਹਿ ਗਏ 10-12, ਕਿਉਂਕਿ 2 ਦਿਨ ਪਹਿਲਾਂ ਚੋਣ ਪ੍ਰਚਾਰ ਬੰਦ ਹੋ ਜਾਂਦਾ। ਤਗੜੇ ਹੋ ਕੇ ਮੇਰੀਆਂ ਭੈਣਾਂ, ਮੇਰੇ ਭਰਾ, ਰਾਤ ਦਿਨ ਇੱਕ ਕਰ ਦਿਓ। ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ ਨੇ, ਅੰਗ ਸਾਕ ਨੇ, ਰਿਸ਼ਤੇਦਾਰ ਨੇ, ਸਾਰਿਆਂ ਨੂੰ ਬੇਨਤੀ ਕਰੋ ਕਿ 75 ਸਾਲ ਆਪਾਂ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦੇ ਐਮਪੀ ਜਿਤਾ ਕੇ ਲੋਕ ਸਭਾ 'ਚ ਭੇਜਦੇ ਰਹੇ ਆ। ਐਤਕਾਂ 13 ਦੇ 13 ਐਮਪੀ ਜਿਹੜੇ ਪੰਜਾਬ ਦੇ ਆ, ਆਮ ਆਦਮੀ ਪਾਰਟੀ ਦੇ ਨੂੰ ਵੋਟ ਪਾਈਏ ਤੇ ਆਪਦੇ ਭਰਾ ਲਾਲਜੀਤ ਭੁੱਲਰ ਨੂੰ ਖਡੂਰ ਸਾਹਿਬ ਲੋਕ ਸਭਾ ਤੋਂ ਜਿਤਾ ਕੇ ਭੇਜੀਏ। ਤੇ ਭਰਾਵੋ, ਲਾਲਜੀਤ ਭੁੱਲਰ ਨੇ, ਤੁਸੀਂ ਵੇਖਦੇ ਹੁੰਦੇ ਹੋ ਵੀ ਟਰਾਂਸਪੋਰਟ ਮਹਿਕਮੇ ਦੇ ਵਿੱਚ ਸੜਕਾਂ ਤੇ ਬੱਸਾਂ ਫਿਰਦੀਆਂ ਹੁੰਦੀਆਂ ਸੀ ਪ੍ਰਾਈਵੇਟ, ਹਰਲ ਹਰਲ ਕਰਦੀਆਂ, ਚਾਰੇ ਬੰਨੇ ਪ੍ਰਾਈਵੇਟ ਦੀਆਂ ਸੀ। ਤੇ ਸਰਕਾਰੀ ਬੱਸਾਂ ਆਪਾਂ ਨੂੰ ਕਿਤੇ ਮਿਲਦੀਆਂ ਹੁੰਦੀਆਂ ਸੀ 2022 ਤੋਂ ਪਹਿਲਾਂ, ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਸਰਕਾਰ 'ਚ। ਜਦੋਂ ਬਣੀ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਬੱਸਾਂ ਜਿਹੜੀਆਂ ਇੱਕ ਇੱਕ ਪਰਮਿਟ ਤੇ ਪੰਜ ਪੰਜ ਬੱਸਾਂ ਚਲਾਉਂਦੇ ਨੇ ਅਕਾਲੀ ਕਾਂਗਰਸੀ। ਜਦੋਂ ਬਣੀ ਆਪਣੀ ਸਰਕਾਰ, ਉਹਨਾਂ ਦੀਆਂ ਸਾਰੀਆਂ ਬੱਸਾਂ ਬੰਦ ਕਰਤੀਆਂ, ਰਹਿ ਗਈ ਇੱਕ ਇੱਕ ਜੀ ਤਾਂ ਪਰਮਿਟ ਦਾ ਟੈਕਸ ਤਰਦਾ ਸੀ, ਬਾਕੀ ਬੰਦ ਹੋ ਗਈਆਂ। ਜਦੋਂ ਦੀ ਬਣੀ ਤੁਹਾਡੀ ਸਰਕਾਰ, ਉਦੋਂ ਦੀਆਂ ਪ੍ਰਾਈਵੇਟ ਨਹੀਂ ਹੁਣ ਰੋਡਾਂ ਤੇ ਦੀਂਹਦੀਆਂ, ਹੁਣ ਸੜਕਾਂ ਤੇ ਦੀਂਹਦੀਆਂ ਆਪਣੀਆਂ ਸਰਕਾਰੀ ਬੱਸਾਂ। ਹੈਗੀ ਗੱਲ ਕਿ ਨਹੀਂ? ਹੁਣ ਜ਼ਿਆਦੀਆਂ ਸਰਕਾਰੀ ਦੀਂਹਦੀਆਂ, ਪ੍ਰਾਈਵੇਟ ਬੰਦ ਹੋ ਗਈਆਂ। ਤੇ ਭਰਾਵੋ, ਬਾਦਲਾਂ ਦਾ ਜਿਨ੍ਹਾਂ ਦਾ ਟਰਾਂਸਪੋਰਟ ਤੇ ਕਬਜ਼ਾ ਸੀ, ਉਹਨਾਂ ਨੇ ਅੱਧੋਂ ਵੱਧ ਟਰਾਂਸਪੋਰਟ ਵੇਚਤੀ ਹੈ ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਤੁਹਾਡੀ ਸਰਕਾਰ। ਉਹਨਾਂ ਨੂੰ ਹੁਣ ਘਾਟਾ ਪੈਣ ਲੱਗ ਪਿਆ ਤੇ ਬਾਦਲ ਪਰਿਵਾਰ ਉਹ ਕੰਮ ਕਰਦਾ ਜਿਹ ਚੋਂ ਫਾਇਦਾ ਆਉਂਦਾ, ਘਾਟੇ ਵਾਲਾ ਸੌਦਾ ਨਹੀਂ ਉਹ ਕਰਦੇ। ਤੇ ਭਰਾਵੋ, ਕਾਂਗਰਸ ਰਾਜ ਦੇ ਇੱਕ ਸਾਲ ਨਾਲੋਂ ਆਪਣੀ ਸਰਕਾਰ ਦੇ ਇੱਕ ਸਾਲ ਦੇ ਵਿੱਚ 661 ਕਰੋੜ ਰੁਪਈਆ ਇਨਕਮ ਵਧ ਗਈ ਆਪਣੇ ਟਰਾਂਸਪੋਰਟ ਮਹਿਕਮੇ ਦੀ, ਇੱਕ ਸਾਲ ਦੀ 661 ਕਰੋੜ ਰੁਪਈਆ। ਰੁਪਈਆ ਤੇ 1 ਕਰੋੜ ਵੱਧ ਉਹ ਨਹੀਂ ਮਾਣ ਹੁੰਦਾ, 661 ਕਰੋੜ ਥੋੜ੍ਹੀ ਰਕਮ ਨਹੀਂ ਹੁੰਦੀ। ਤੇ ਭਰਾਵੋ, ਉਸੇ ਤਰ੍ਹਾਂ ਹੀ ਪੰਚਾਇਤ ਮਹਿਕਮਾ, 13,000 ਕਿੱਲਾ ਪੰਚਾਇਤੀ ਜ਼ਮੀਨ ਦਾ ਅਕਾਲੀਆਂ ਤੇ ਕਾਂਗਰਸੀਆਂ ਥੱਲੇ ਛਡਾਇਆ। 800-900 ਕਰੋੜ ਰੁਪਈਆ ਪੰਚਾਇਤ ਮਹਿਕਮੇ ਦੀ ਇਨਕਮ ਵਧ ਗਈ ਹੈ ਕਾਂਗਰਸ ਰਾਜ ਨਾਲੋਂ ਆਪਣੇ ਰਾਜ ਦੇ ਵਿੱਚ। ਤੇ ਭਰਾਵੋ, ਮੇਰੇ ਤੇ ਕਈਆਂ ਨੇ ਨਾ ਹਾਈ ਕੋਰਟ ਦੇ ਵਿੱਚ ਰਿਟਾਂ ਪਾਤੀਆਂ, ਜਿਨ੍ਹਾਂ ਤੋਂ ਆਪਾਂ ਜ਼ਮੀਨਾਂ ਛਡਾਈਆਂ, ਵੀ ਲਾਲਜੀਤ ਭੁੱਲਰ ਨੇ ਨਜਾਇਜ਼ ਤੌਰ ਤੇ ਕਬਜ਼ਾ ਛਡਾਇਆ। ਭਰਾਵੋ, ਉਹ ਜੱਜ ਕੋਲ ਜਦੋਂ ਕੇਸ ਗਿਆ ਤੇ ਉਹਨੇ ਵੀ ਕਿਹਾ ਵੀ ਜ਼ਮੀਨ ਤੇ ਸਰਕਾਰ ਦੀ ਛਡਾਈ ਆ, ਲਾਲਜੀਤ ਭੁੱਲਰ ਦਾ ਕੀ ਵਿੱਚ ਰੋਲ ਆ? ਮੈਂ ਫਿਰ ਕਿਹਾ, ਮੈਂ ਕਿਹਾ ਜਿੰਨੀਆਂ ਮਰਜ਼ੀ ਇਹ ਰਿਟਾਂ ਪਾ ਲੈਣ, ਸਰਕਾਰ ਦੀ ਜ਼ਮੀਨ ਆ, ਲਾਲਜੀਤ ਭੁੱਲਰ ਤੇ ਜਿੰਨੇ ਮਰਜ਼ੀ ਹਾਈ ਕੋਰਟ 'ਚ ਕੇਸ ਕਰ ਦੇਣ, ਲਾਲਜੀਤ ਭੁੱਲਰ ਤੇ ਪੰਚਾਇਤੀ ਜ਼ਮੀਨਾਂ ਛਡਾਊ ਤੇ ਸਰਕਾਰ ਦੀਆਂ ਜ਼ਮੀਨਾਂ ਸਰਕਾਰ ਨੂੰ ਵਾਪਸ ਕਰੂ। ਪਿੰਡ ਦੀ ਜ਼ਮੀਨ ਹੈ ਨਗਰ ਦੀ, ਦੋ ਚੋਂ ਪੰਜਾਂ ਬੰਦਿਆਂ ਕਬਜ਼ਾ ਕੀਤਾ ਹੁੰਦਾ ਤੇ ਬਾਕੀ ਪਿੰਡ ਕਿੱਧਰ ਜਾਵੇ? ਉਹੋ ਜੇ ਪਿੰਡ ਦੀ ਜ਼ਮੀਨ ਹੋਵੇ, ਪਿੰਡ ਦੇ ਪੈਸੇ ਲੱਗਣ, ਪਿੰਡ ਦਾ ਵਿਕਾਸ ਹੋਵੇ। ਆਹ ਸਾਡੇ ਸਭਰਾ ਪਿੰਡ ਦੀ ਜ਼ਮੀਨ ਆ, 500-400 ਕਿੱਲਾ ਚੜ੍ਹਦੀ ਆ ਠੇਕੇ ਤੇ, ਤੇ ਉਹਦੇ ਪੈਸੇ ਆਉਂਦੇ ਆ, ਨਗਰ ਤੇ ਲੱਗਦੇ ਆ। ਤੇ ਜੇ ਕੋਈ ਕਬਜ਼ਾ ਕਰਕੇ ਵਾਹੀ ਜਾਊ, ਉਹਦੇ ਬਾਅਦ ਨੂੰ ਪੰਜ ਘਰ ਖੁਸ਼ ਕਰ ਲਾਂਗੇ, 10 ਘਰ ਖੁਸ਼ ਕਰ ਲਾਂਗੇ, ਹੱਦ 20 ਘਰ ਖੁਸ਼ ਕਰ ਲਾਂਗੇ। ਤੇ ਬਾਕੀ ਜਿਹੜਾ ਪਿੰਡ ਦਾ 1000 ਪਰਿਵਾਰ ਆ, 1500, ਉਹ ਪਰਿਵਾਰ ਕਿੱਧਰ ਜਾਵੇ? ਤੇ ਭਰਾਵੋ, ਅਸੀਂ ਤੇ ਇਮਾਨਦਾਰੀ ਨਾਲ ਚੱਲੇ ਆ, ਨੇਕ ਨੀਤੀ ਨਾਲ ਚੱਲੇ ਆ। ਆਹ ਪੱਟੀ ਤੁਹਾਡੇ ਨੇੜੇ ਹੀ ਆ, ਤੁਹਾਨੂੰ ਪੱਟੀ ਵਾਲੇ ਦੱਸਦੇ ਰਹਿੰਦੇ ਹੋਣੇ ਵੀ ਸਵੇਰੇ 6 ਵਜੇ ਬਹਿ ਜਾਂਦਾ ਤੁਹਾਡਾ ਭਰਾ ਦਫ਼ਤਰ। ਹੁਣ ਦੀ ਨਹੀਂ ਗੱਲ, ਜਦੋਂ ਦੀ ਸਰਕਾਰ ਬਣੀ ਆ ਤੇ ਰਾਤ ਨੂੰ 2-2 ਵਜਦੇ ਨੇ ਕਈ ਵਾਰ ਦਫ਼ਤਰ, 2-2, 3-4 ਘੰਟੇ ਸੌਈਦਾ, ਫੇਰ 5:30, 6 ਵਜੇ ਫੇਰ ਉੱਠ ਕੇ ਦਫ਼ਤਰ ਬਹਿ ਜਾਣਾ। ਸ਼ੌਂਕ ਹੀ ਕੰਮ ਕਰਨ ਦਾ, ਨਹੀਂ ਤੇ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਸਰਕਾਰਾਂ ਬਣਦੇ ਹੀ ਜਾਂਦੇ ਚੰਡੀਗੜ੍ਹ ਪਹੁੰਚ ਜਾਂਦੇ ਸੀ ਜਾਂ ਦਿੱਲੀ ਆਪਦੀਆਂ ਕੋਠੀਆਂ ਚੱਲ ਜਾਣਾ। ਫੇਰ ਜਦੋਂ ਇਲੈਕਸ਼ਨ ਹੋਣੀ ਉਦੋਂ ਹਲਕੇ 'ਚ ਆਉਣਾ। ਭਰਾਵੋ, ਜਦੋਂ ਦੇ ਮੰਤਰੀ ਬਣੇ ਆ ਉਦੋਂ ਤੋਂ ਹੀ ਹਲਕੇ 'ਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਆ। ਤੇ ਜਿਵੇਂ ਕਹਿੰਦੇ ਹੁੰਦੇ ਆ, ਨੇੜੇ ਦਾ ਸਾਕ ਸਰ੍ਹਾਣੇ ਦੀ ਬਾਂਹ, ਉਹ।
ਭਰਾਵੋ, ਮੈਂ ਤੇ ਤੁਹਾਡੇ ਲਾਗੇ 24 ਮਿੰਟਾਂ 'ਚ ਪੱਟੀ ਪਹੁੰਚ ਜੀਦਾ। ਜਦੋਂ ਮਰਜ਼ੀ ਦਿਨੇ ਆ ਜਾਇਓ, ਰਾਤ ਆ ਜਾਇਓ। ਪਹਿਲੀ ਤੇ ਗੱਲ ਤੁਹਾਡੇ ਕੋਲ ਚੇਅਰਮੈਨ ਪੰਜਾਬ ਦਾ ਲਾਖਣਾ, ਉਹਦੇ ਬਾਅਦ ਸਰਵਣ ਧੁੰਨ ਤੁਹਾਡੇ ਕੋਲ ਐਮਐਲਏ, ਤੁਹਾਡੇ ਕੋਲ ਚੇਅਰਮੈਨ ਗੁਰਵਿੰਦਰ ਬਹਿੜਵਾਲ, ਤੁਹਾਡੇ ਕੋਲ ਤੇ ਚੇਅਰਮੈਨ ਹੀ ਬਣੇ ਆ, ਉਹਨਾਂ ਹੀ ਕੰਮ ਕਰਾ ਦੇਣੇ। ਜੇ ਕੋਈ ਰਹਿ ਜੂ ਭਰਾਵੋ, ਤੁਹਾਡਾ ਭਰਾ ਬੈਠਾ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਬਾਕੀ ਲਾਖਣੇ ਵਾਲਿਓ, ਜਿੰਨੀਆਂ 2022 ਚ ਵੋਟਾਂ ਪਾਈਆਂ ਜੇ, ਉਹਨਾਂ ਨੂੰ ਡਬਲ ਵੋਟਾਂ ਪਵਾ ਦਿਓ। ਹੁਣ ਤੇ ਕਰੋੜਾਂ ਰੁਪਈਆ ਤੁਹਾਡੇ ਹਲਕੇ ਤੇ ਤੁਹਾਡੇ ਪਿੰਡਾਂ ਦੇ ਲੱਗ ਗਿਆ, ਤੇ ਉਦੋਂ ਤੇ ਤੁਹਾਂ ਇੱਕ ਸਿਰਫ ਪਾਰਟੀ ਨੂੰ ਵੋਟ ਪਾਈ, ਅੱਜ ਤੁਸੀਂ ਕੰਮਾਂ ਨੂੰ ਵੀ ਵੋਟ ਪਾਉਣੀ ਆ।